ਭਾਜਪਾ ਨੂੰ ਇਸ ਵਾਰ 400 ਪਾਰ ਦਾ ਨਾਅਰਾ ਲੈ ਬੈਠਿਆ। ਜੀ ਹਾਂ, ਜਿਵੇਂ ਕਿ ਉਹਨਾਂ ਦੇ ਵੱਲੋਂ ਕਿਹਾ ਹੀ ਜਾ ਰਿਹਾ ਸੀ ਕਿ ਉਹ 400 ਪਾਰ ਜ਼ਰੂਰ ਕਰਨਗੇ, ਪਰ ਉਹਨਾਂ ਦੇ ਵੱਲੋਂ 400 ਪਾਰ ਦਾ ਜੋ ਨਾਅਰਾ ਹੈ, ਉਹ ਨਾਅਰਾ ਹੀ ਰਹਿ ਗਿਆ। ਜੀ ਹਾਂ, ਜਿਸ 400 ਪਾਰ ਦੇ ਸਲੋਗਨ ਨਾਲ ਭਾਜਪਾ ਨੇ 2024 ਦੀਆਂ ਲੋਕ ਸਭਾ ਚੋਣਾਂ 'ਚ ਪੂਰੀ ਮੁਹਿੰਮ ਚਲਾਈ, ਉਹ ਸਲੋਗਨ ਭਾਜਪਾ ਨੂੰ ਲੈ ਬੈਠਿਆ। ਇੰਡੀਆ ਗੱਠਜੋੜ ਨੇ ਇਸ 400 ਪਾਰ ਦੇ ਨਾਅਰੇ ਨੂੰ ਰਿਜ਼ਰਵੇਸ਼ਨ ਖਤਮ ਕਰਨ ਦੇ ਨਾਲ ਜੋੜ ਦਿੱਤਾ ਸੀ। ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਸਮੇਤ ਸਮੁੱਚੀ ਲੀਡਰਸ਼ਿਪ ਨੇ ਇਸ ਮੁੱਦੇ ਤੇ ਜ਼ੋਰ ਦਿੱਤਾ, ਜਿਸ ਕਾਰਨ ਹੀ ਉੱਤਰ ਪ੍ਰਦੇਸ਼ 'ਚ ਇੰਡੀਆ ਗੱਠਜੋੜ ਤੇ ਪੰਜਾਬ ਵਿੱਚ ਕਾਂਗਰਸ ਨੂੰ ਇਸ ਦਾ ਲਾਭ ਮਿਲਿਆ। ਪੰਜਾਬ ਦੇ ਵਿੱਚ ਦਲਿਤ ਸਮਾਜ ਦੀ ਆਬਾਦੀ 35% ਤੋਂ ਵੱਧ ਹੈ, ਜਿਸ ਕਰਕੇ ਸੂਬੇ ਦੀ ਕਾਂਗਰਸ ਦੀ ਲੀਡਰਸ਼ਿਪ ਅਤੇ ਕੇਂਦਰੀ ਲੀਡਰਸ਼ਿਪ ਨੇ ਆਪਣੇ ਚੋਣ ਪ੍ਰਚਾਰ ਦੌਰਾਨ ਇਹੀ ਕਿਹਾ ਸੀ ਕਿ ਕਾਂਗਰਸ ਪਾਰਟੀ ਸੰਵਿਧਾਨ ਤੇ ਲੋਕਤੰਤਰ ਨੂੰ ਬਚਾਉਣ ਤੋਂ ਇਲਾਵਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਵੱਲੋਂ ਲਿਆਂਦੀ ਰਿਜ਼ਰਵੇਸ਼ਨ ਬਚਾਉਣ ਲਈ ਲੜ ਰਹੀ ਹੈ। ਜੇਕਰ 400 ਸੀਟਾਂ ਲੈ ਕੇ ਭਾਜਪਾ ਸੱਤਾ 'ਚ ਆ ਗਈ ਤਾਂ ਸੰਵਿਧਾਨ ਬਦਲ ਦੇਵੇਗੀ। ਇਸ ਦਾ ਸਭ ਤੋਂ ਵੱਡਾ ਨੁਕਸਾਨ ਐਸਸੀ ਭਾਈਚਾਰੇ ਨੂੰ ਹੋਏਗਾ, ਕਿਉਂਕਿ ਭਾਜਪਾ ਤੇ ਆਰਐਸਐਸ ਰਿਜ਼ਰਵੇਸ਼ਨ ਖਤਮ ਕਰਨਾ ਚਾਹੁੰਦੀਆਂ ਨੇ। ਕਾਂਗਰਸ ਨੇ ਆਪਣੀ ਚੋਣ ਮੁਹਿੰਮ ਦੀ ਪੂਰੀ ਸੂਈ ਰਿਜ਼ਰਵੇਸ਼ਨ ਦੇ ਆਲੇ ਦੁਆਲੇ ਘੁਮਾ ਰੱਖੀ ਹੈ। ਇੱਥੋਂ ਤੱਕ ਕਿ ਕਾਂਗਰਸ ਦੇ ਕੌਮੀ ਲੀਡਰ ਰਾਹੁਲ ਗਾਂਧੀ ਆਪਣੀ ਹਰ ਚੋਣ ਰੈਲੀ ਸੰਵਿਧਾਨ ਦੀ ਕਾਪੀ ਨਾਲ ਲੈ ਕੇ ਆਉਂਦੇ ਸੀ ਅਤੇ ਹਰ ਵਾਰ ਉਹ ਲੋਕਾਂ ਨੂੰ ਸੰਵਿਧਾਨ ਦੀ ਕਾਪੀ ਦਿਖਾ ਕੇ ਕਹਿੰਦੇ ਸੀ, ਭਾਜਪਾ ਇਸ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ, ਇਸ ਲਈ 2024 ਦੀ ਇਹ ਚੋਣ ਕੋਈ ਸਧਾਰਨ ਚੋਣ ਨਹੀਂ ਹੈ, ਇਹ ਚੋਣ ਸੰਵਿਧਾਨ ਨੂੰ ਬਚਾਉਣ ਦੀ ਹੈ, ਜਿਸ ਵਿੱਚ ਲੋਕ ਉਹਨਾਂ ਨੂੰ ਸਹਿਯੋਗ ਦੇਣ।